ਵਾਹਿਗੁਰੂ ਜੀ ਕਾ ਖਾਲਸਾ, ਕਿਹੜਾ ਸ਼ਹਿਰ ਹੈ ਜੀ ਆਪਣਾ?
ਵਾਹਿਗੁਰੂ ਜੀ ਕੀ ਫਤਿਹ। ਇਹ ਅੰਬਾਲਾ ਕੈਂਟ, ਗੋਬਿੰਦ ਨਗਰ।
ਇਹ ਇਸੀ ਕਲੋਨੀ ਚ ਰਹਿੰਦੇ ਤੁਸੀਂ?
ਹਾਂਜੀ।
ਕੀ ਪ੍ਰੋਬਲਮ ਹੈ ਤੁਹਾਨੂੰ?
ਮੈਨੂੰ ਨਸਾਂ ਦੀ ਪ੍ਰੋਬਲਮ ਸੀ ਜੀ, ਮੇਰੀ ਨਸਾਂ 'ਚ ਬਲੋਕੇਜ ਦੱਸੀ ਹੋਈ ਪੀਜੀਆਈ ਦੇ ਡਾਕਟਰਾਂ ਨੇ।
ਕਿੰਨੇ ਟਾਈਮ ਤੋਂ?
ਮੈਨੂੰ ਹੈਗੀ ਹੈ ਜੀ ਪੰਜ ਛੇ ਸਾਲਾਂ ਤੋਂ।
ਪੰਜ ਛੇ ਸਾਲਾਂ ਤੋਂ।
ਹਾਂਜੀ।
ਕੀ ਪ੍ਰੋਬਲਮ ਆਉਂਦੀ ਸੀ ਉਹਦੇ ਨਾਲ ਤੁਹਾਨੂੰ?
ਮੇਰੀਆਂ ਮੇਰੇ ਹੱਥ ਨਹੀਂ ਸੀ ਕੰਮ ਕਰਦੇ, ਹੱਥ ਸੌਂ ਜਾਂਦੇ ਸੀ।
ਅੱਛਾ ਜੀ।
ਤੇ ਪੀਜੀਆਈ ਦੇ ਡਾਕਟਰਾਂ ਨੇ ਕਿਹਾ ਸੀ ਬਈ ਤਿੰਨ ਮਹੀਨੇ ਦਵਾਈ ਖਾਓ, ਜੇ ਨਹੀਂ ਆਰਾਮ ਆਂਦਾ ਤਾਂ ਫਿਰ ਤਿੰਨ ਮਹੀਨੇ ਬਾਅਦ ਤੁਹਾਡੀ ਸਰਜਰੀ ਹੋਏਗੀ।
ਠੀਕ ਹੈ ਜੀ, ਫੇਰ?
ਤੇ ਮੈਂ ਕਿਹਾ ਵੀ ਸਰਜਰੀ ਤੋਂ ਬਾਅਦ ਹੱਥ ਠੀਕ ਹੋ ਜਾਣਗੇ, ਉਹ ਕਹਿੰਦੇ ਕੋਈ ਗਰੰਟੀ ਨਹੀਂ ਹੈ।
ਤੇ ਫਿਰ ਹੁਣ ਦਵਾਈ ਕਿੱਥੋਂ ਚੱਲਦੀ ਤੁਹਾਡੀ?
ਫਿਰ ਹੁਣ ਮੇਰੀ ਰੋਟਰੀ ਹਸਪੀਟਲ ਤੋਂ ਦਵਾਈ ਚੱਲ ਰਹੀ ਹੈ।
ਅੱਛਾ ਜੀ।
ਮੈਂ ਪਿਛਲੇ ਸ਼ਨੀਵਾਰ ਤੋਂ ਇੱਥੇ ਆ ਰਹੀ ਹਾਂ।
ਇੱਕੀ ਤਰੀਕ ਤੋਂ?
ਹਾਂਜੀ।
ਤਰੀਕ ਤੋਂ?
ਹਾਂਜੀ, ਇੱਕੀ ਤਰੀਕ ਤੋਂ ਆ ਰਹੀ ਹਾਂ।
ਠੀਕ ਹੈ ਜੀ।
ਤੇ ਮੈਨੂੰ ਪਹਿਲੇ ਦਿਨ ਤੋਂ ਹੀ ਵਾਹਿਗੁਰੂ ਜੀ ਦੀ ਕਿਰਪਾ ਨਾਲ ਫਰਕ ਪੈ ਗਿਆ।
ਫਰਕ ਪੈ ਗਿਆ ਸੀਗਾ?
ਹਾਂਜੀ।
ਹੁਣ ਤੁਹਾਨੂੰ ਕੀ ਕਿਹੜੀ ਕਿਹੜੀ ਚੀਜ਼ ਤੋਂ ਫਰਕ ਹੈ?
ਮੈਨੂੰ ਦੇਖੋ ਜੀ, ਮੇਰੀ ਮੇਰੀ ਆਹ ਸੱਜੀ ਬਾਂਹ ਕੰਮ ਨਹੀਂ ਸੀ ਕਰਦੀ, ਹੱਥ ਨਹੀਂ ਸੀ ਕੰਮ ਕਰਦਾ, ਮੋਢਾ ਬਹੁਤ ਦੁਖਦਾ ਸੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਮੇਰੇ ਦਰਦ ਨਹੀਂ ਹੈਗੀ ਬਿਲਕੁਲ, ਨਾ ਮੋਢੇ 'ਚ ਹੈ ਤੇ ਨਾ ਹੀ ਹੱਥ 'ਚ ਹੈ।
ਹਾਂਜੀ। ਹੱਥ ਸੁੰਨ ਹੁੰਦਾ ਹੁਣ?
ਨਾ ਜੀ, ਹੱਥ ਸੁੰਨ ਨਹੀਂ ਹੁੰਦਾ।
ਸ਼ੂਗਰ ਤਾਂ ਨਹੀਂ ਤੁਹਾਨੂੰ ਸ਼ੂਗਰ?
ਸ਼ੂਗਰ ਵੀ ਹੈਗੀ ਹੈ।
ਅੱਛਾ ਜੀ।
ਬੀਪੀ ਵੀ ਹੈਗਾ ਹੈ।
ਠੀਕ ਹੈ ਜੀ।
ਥੋੜੀ ਬਹੁਤੀ ਕਬਜ਼ ਦੀ ਵੀ ਸ਼ਿਕਾਇਤ ਹੈ।
ਹਾਂ।
ਤੇ ਬਾਕੀ ਹਾਂਜੀ ਹਾਂਜੀ, ਮੈਨੂੰ ਬਹੁਤ ਫਰਕ ਹੈ।
ਵੈਸੇ ਹੁਣ ਸਾਰੀ ਪ੍ਰੋਬਲਮ ਨੂੰ ਫਰਕ ਹੈ ਤੁਹਾਨੂੰ ਸਾਰਾ? ਸੌ ਚੋਂ ਪੰਜਾਹ ਤੀਹ ਕਿੰਨੇ ਪਰਸੈਂਟ?
ਮੈਨੂੰ ਸੱਤਰ ਪਰਸੈਂਟ ਫਰਕ ਹੈ।
ਅੱਛਾ। ਤੀਹ ਪਰਸੈਂਟ ਬਿਮਾਰੀ ਰਹਿ ਗਈ?
ਹਾਂਜੀ।
ਚੜ੍ਹਦੀ ਕਲਾ ਹੋ ਗਈ?
ਹਾਂਜੀ।
ਹੁਣ ਤੁਸੀਂ ਸਦਾ ਵਾਟੇ 'ਚ ਵਰਤਿਆ ਕਰੋ। ਸੰਗਤ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਮੈਂ ਸੰਗਤ ਨੂੰ ਇਹੀ ਕਹਿਣੀ ਕਹਿਣਾ ਚਾਹੁੰਦੀ ਹਾਂ ਕਿ ਬਾਬੇ ਦੇ ਦਰ ਤੇ ਆਓ, ਜਲ ਛਕੋ, ਤੁਹਾਡੀਆਂ ਸਾਰੀਆਂ ਬਿਮਾਰੀਆਂ ਦੂਰ ਹੋ ਜਾਣ।
ਹਾਂ ਠੀਕ ਹੈ ਜੀ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।